ਬੇਨਤੀ ਆ ਸਾਰਿਆਂ ਅੱਗੇ, ਜਿਹੜੇ ਮੇਰੇ ਵੀਰ ਭਰਾ ਮਦਦ ਕਰਨੀ ਚਾਹੁੰਦੇ ਆ ਜਾਂ ਮਦਦ ਸਾਡੇ ਕੋਲ ਮੰਗ ਰਹੇ ਆ, ਅਸੀਂ ਇਸ ਏਰੀਏ ਦੇ ਵਿੱਚ ਨਵੇਂ ਆ, ਪਰ ਕੋਸ਼ਿਸ਼ ਕਰ ਰਹੇ ਆ ਜਿਹੜੀ ਮਦਦ ਆ ਉਹ ਤੁਹਾਡੇ ਤੱਕ ਪਹੁੰਚੇ।
Venga, va, dale.
Sois bomberos, ¿no?
De Labrit. Somos bomberos toreros. De León.
Mira, de León son bomberos. ¡Viva Valencia! Y vamos a estar con valencianos. Los bomberos de León son leones. Están trabajando día y noche. Ellos son de verdad, de héroes de verdad. Que nosotros todos vamos, esto dejaremos limpio. No se preocupéis. Vamos.
¡Visca Valencia!
¡Venga! Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਕੋਲ ਵੱਡੇ ਭਾਜੀ ਪਹੁੰਚੇ ਨੇ ਮੁਰਸ਼ੀਆ ਤੋਂ। ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਸਬਜ਼ੀਆਂ, ਫਰੂਟ, ਬਹੁਤ ਸਾਰਾ ਸਮਾਨ ਲਿਆਂਦਾ, ਗੱਡੀ ਭਰ ਕੇ ਲਿਆਂਦੀ ਆ। ਅਸੀਂ ਬਹੁਤ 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 ਧੰਨਵਾਦ ਕਰਦੇ ਇਹਨਾਂ ਦਾ, ਸੰਗਤ ਦਾ, ਜਿਨ੍ਹਾਂ ਨੇ ਯੋਗਦਾਨ ਪਾਇਆ, ਨਾਲ ਖਲੋਤੇ ਆ ਸਾਡੇ। ਸਾਰੀ ਸਪੇਨ ਦੀ ਸੰਗਤ ਦਾ ਧੰਨਵਾਦ ਆ, ਸਾਰਿਆਂ ਦਾ ਧੰਨਵਾਦ ਆ। ਤੇ ਬਾਕੀ ਲਾਭ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤ ਨੂੰ ਨਿਮਰਤਾ ਸਹਿਤ ਬੇਨਤੀ ਹੈ, ਜਿਸ ਤਰ੍ਹਾਂ ਆਪਾਂ ਸ਼ੁਰੂ ਤੋਂ ਮਹਾਰਾਜ ਅੱਗੇ ਅਰਦਾਸ ਕਰਕੇ ਤੁਰੇ ਸੀ ਕਿ ਸਪੇਨ ਦੀਆਂ ਸਿੱਖ ਸੰਗਤਾਂ ਨੇ ਰਲ ਕੇ ਇਕੱਠੇ ਹੋ ਕੇ ਆਪਣੇ ਇੱਕ ਪਲੇਟਫਾਰਮ ਦੇ ਉੱਤੇ ਇੱਕ ਨਿਸ਼ਾਨ ਸਾਹਿਬ ਦੇ ਛਤਰ ਛਾਇਆ ਹੇਠ ਸੇਵਾ ਕਰਨੀ ਹੈ, ਉਹ ਸੇਵਾ ਚੱਲ ਰਹੀ ਹੈ। 3 ਦਿਨ ਹੋ ਗਏ ਆ, 4 ਦਿਨ ਅੱਜ ਸੇਵਾ ਕਰਦਿਆਂ ਨੂੰ। ਪਹਿਲਾਂ ਅਲਦਈਏ ਸੇਵਾ ਕੀਤੀ ਹੈ ਮੇਰੇ ਵੀਰਾਂ ਨੇ ਸਾਰਿਆਂ ਨੇ ਬਹੁਤ ਜ਼ਿਆਦਾ। ਉੱਥੇ ਹੁਣ ਵੀ ਆਪਣਾ ਚੱਲ ਰਿਹਾ ਪ੍ਰੋਗਰਾਮ। ਉੱਥੇ ਕਈ ਮੁੰਡੇ, 10 ਕੁ ਮੁੰਡੇ ਉੱਥੇ ਸੇਵਾ ਕਰਦੇ ਆ। ਆਹ ਜਿਹੜਾ ਸਾਡਾ ਸੈਂਟਰ ਹੈ, ਕਿਉਂਕਿ ਪਾਏ ਪੋਰਤਾ, ਸਿਦਾਵੀ, ਬੇਨੇਤੂਸਰ, ਇਹ ਸਾਰੇ ਪਿੰਡਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਹੋਇਆ ਇਹਨਾਂ ਪਿੰਡਾਂ ਦੇ ਵਿੱਚ, ਮਾਸਾ ਨਾਸਾ। ਇੱਥੇ ਅਸੀਂ ਇੱਕ ਸੈਂਟਰ ਬਣਾਇਆ ਕਿਉਂਕਿ ਇੱਥੇ ਬਹੁਤ ਜ਼ਿਆਦਾ ਲੋੜ ਹੈ ਨਾ ਜੀ, ਇਹ ਪਿੰਡਾਂ ਵਿੱਚ ਵੀ। ਤੇ ਇੱਥੇ ਵੀ ਮੇਰੇ ਵੀਰ ਸਪੇਨ ਤੋਂ ਵੱਖ-ਵੱਖ ਸ਼ਹਿਰਾਂ ਤੋਂ ਸਮਾਨ ਲੈ ਕੇ ਆ ਰਹੇ ਆ। ਮੈਂ ਸਾਰਿਆਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਤੇ ਜਿਨ੍ਹਾਂ ਨੇ ਸਾਡੀ ਆਵਾਜ਼ ਸੁਣ ਕੇ ਐਡੀ ਵੱਡਾ ਸਾਨੂੰ ਸਾਥ ਦਿੱਤਾ ਹੈ, ਹੁੰਗਾਰਾ ਭਰਿਆ, ਐਡੀ ਵੱਡੀ ਸੇਵਾ ਕੀਤੀ ਹੈ। ਅੱਜ ਸਾਡੇ ਕੋਲ ਭਾਈ ਕਸ਼ਮੀਰ ਸਿੰਘ ਜੀ, ਜੋ ਭਾਈ ਮਿਹਰ ਸਿੰਘ ਦੇ ਪਿੰਡ ਨੇ, ਪਿੰਡ ਭੂਸ਼ਾਂ ਤੋਂ ਆ, ਬਹੁਤ ਵੱਡੀ ਸੇਵਾ ਇਹਨਾਂ ਦੇ ਮੇਰੇ ਵੀਰ ਦੀ। ਪਹਿਲਾਂ ਵੀ ਇਹਨਾਂ ਨੇ ਕਦੇ ਵਲੈਂਸੀਆ ਵਿੱਚ ਭਾਵੇਂ ਕੋਈ ਵੀ ਕੰਮ ਹੋਵੇ, ਗੁਰਦੁਆਰਾ ਸਾਹਿਬ ਦਾ ਹੋਵੇ ਤੇ ਹੋਰ ਕੋਈ ਵੀ ਕੰਮ ਹੋਵੇ, ਬਹੁਤ ਹਮੇਸ਼ਾ ਹੀ ਵੱਧ ਚੜ੍ਹ ਕੇ ਸੇਵਾ ਵਿੱਚ ਹਿੱਸਾ ਪਾਉਂਦੇ ਆ। ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਤੇ ਨਾਲ ਦੀ ਨਾਲ ਮੈਂ ਇੱਕ ਹੋਰ ਬੇਨਤੀ ਕਰਨੀ ਚਾਹੁੰਦਾ ਸਮੂਹ ਸੰਗਤ ਨੂੰ ਵਲੈਂਸੀਆ ਦੀ ਨੂੰ ਕਿ ਆਪਾਂ ਨੇ ਜੋ ਨਗਰ ਕੀਰਤਨ ਰੱਖਿਆ ਸੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦੇ ਉੱਤੇ, ਉਹ ਕੈਂਸਲ ਕੀਤਾ। ਉਹ ਕੈਂਸਲ ਇਸੇ ਕਰਕੇ ਕੀਤਾ ਕਿ ਜੋ ਸੇਵਾ ਆਪਾਂ ਨੇ ਨਗਰ ਕੀਰਤਨ ਵਿੱਚ ਪਾਉਣੀ ਸੀ, ਉਹ ਆਪਾਂ ਨੇ ਹੁਣ ਲੰਗਰਾਂ ਵਿੱਚ ਪਾਉਣੀ ਆ, ਗੁਰੂ ਨਾਨਕ ਦੇ ਲੰਗਰ ਚੱਲ ਰਹੇ ਆ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਹ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦਾ ਚਲਾਇਆ ਹੋਇਆ ਲੰਗਰ ਆ, ਇਹਦੇ ਵਿੱਚ ਯੋਗਦਾਨ ਪਾਉਣਾ ਆਪਣੇ ਸਾਰਿਆਂ ਨੇ ਵੱਧ ਚੜ੍ਹ ਕੇ। ਆਓ ਆਪਾਂ ਇਕੱਠੇ ਹੋ ਕੇ ਅੱਗੇ ਇਹਨੂੰ ਸੇਵਾ ਨੂੰ ਤੋਰੀਏ। ਜਿੰਨੇ ਵੀ ਦਿਨ ਸਾਨੂੰ ਇੱਥੇ ਜ਼ਰੂਰਤ ਹੈ, ਆਪਾਂ ਰਲ ਕੇ ਸਾਰੇ ਸੇਵਾ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਫੈਮਿਲੀ ਆ ਉੱਥੇ ਪਿਛਲੇ ਬੰਨੇ ਤੇ ਉਹਨਾਂ ਤੱਕ ਰਾਸ਼ਨ ਜਿਹੜਾ ਵਾ ਪਹੁੰਚਾ ਦਿੱਤਾ ਗਿਆ ਆ। ਜਿਹੜੀਆਂ ਹੋਰ ਵੀ ਫੈਮਲੀਆਂ ਰਹਿੰਦੀਆਂ ਵਾ, ਉਹਨਾਂ ਤੱਕ ਵੀ ਜਿਹੜਾ ਰਾਸ਼ਨ ਪਹੁੰਚਦਾ ਹੋ ਜਾਊਗਾ। ਇਧਰੋਂ ਦੀ ਭਾਜੀ ਜਾਣਾ ਆ, ਭਾਜੀ।
ਇਧਰੋਂ ਦੀ ਜਾਣਾ ਕਿ ਰਾਹ ਹੈਗਾ?
ਓਏ ਸਿੱਧਾ ਹੀ ਰਸਤਾ ਭਾਜੀ ਹੋਈ ਆ, ਉਹ ਸਿੱਧਾ ਰਸਤਾ ਹੈ।
ਆ ਜਾ ਯਾਰ, ਆ ਜਾ।
ਤੇ ਬੇਨਤੀ ਆ ਸਾਰਿਆਂ ਅੱਗੇ, ਜਿਹੜੇ ਮੇਰੇ ਵੀਰ ਭਰਾ ਮਦਦ ਕਰਨੀ ਚਾਹੁੰਦੇ ਆ ਜਾਂ ਮਦਦ ਸਾਡੇ ਕੋਲ ਮੰਗ ਰਹੇ ਆ, ਅਸੀਂ ਇਸ ਏਰੀਏ ਦੇ ਵਿੱਚ ਨਵੇਂ ਆ, ਪਰ ਕੋਸ਼ਿਸ਼ ਕਰ ਰਹੇ ਆ ਜਿਹੜੀ ਮਦਦ ਆ ਉਹ ਤੁਹਾਡੇ ਤੱਕ ਪਹੁੰਚੇ। ਤੇ ਬਾਕੀ
ਇੱਕ ਹਫ਼ਤਾ ਪਹਿਲਾਂ ਦੇਖੋ ਹੜ੍ਹ ਆਇਆ ਸੀ, ਇੱਕ ਹਫ਼ਤਾ ਗੁਜ਼ਰਨ ਤੋਂ ਬਾਅਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਧਰ ਨੂੰ ਗੱਡੀਆਂ ਨਹੀਂ ਜਾ ਸਕਦੀਆਂ ਤੇ ਪਰਿਵਾਰ ਕੁਝ ਇੰਡੀਅਨ ਆ ਤੇ ਆਪਣੇ ਫੋਨ ਕਰਦੇ ਆ। ਅਸੀਂ ਪੂਰੀ ਕੋਸ਼ਿਸ਼ ਕਰਦੇ ਪਏ ਆ ਆਪਣੇ ਵੱਲੋਂ ਜਿੰਨੇ ਵੀ ਪਰਿਵਾਰ ਆ ਉਹਨਾਂ ਤੱਕ ਪਹੁੰਚ ਕਰਨ ਦੀ। ਹੁਣ ਵੀ 1.5-2 ਕਿਲੋਮੀਟਰ ਪੈਦਲ ਜਾਣਾ ਪੈਣਾ, ਕਿਉਂਕਿ ਇੱਥੋਂ ਦੀ ਕੋਈ ਨਾ ਤੇ ਕੋਈ ਗੱਡੀ ਲੰਘਦੀ ਆ ਤੇ ਨਾ ਪੁਲਿਸ ਵਾਲੇ ਲੰਘਣ ਦਿੰਦੇ ਆ ਤੇ ਨਾ ਸਾਨੂੰ ਅੱਗੇ ਜਾਣ ਦਿੰਦੇ ਆ। ਤੇ ਹਾਲਾਤ ਆ, ਉਹ ਕਹਿੰਦੇ ਵੀ ਤੁਸੀਂ ਸਾਡੀ ਗੱਡੀ ਪਹਿਲਾਂ ਫਸ ਗਈ ਆ, ਹੁਣ ਉੱਥੇ ਫਸ ਗਈ ਆ, ਉਹ ਨਾ ਗਾਂਹ ਜਾਣ ਜੋਗੀ। ਹੁਣ ਉੱਥੋਂ ਕੱਢਣ ਵਾਸਤੇ ਸਾਰੇ ਲੱਗੇ ਸੀਗੇ, ਗੱਡੀ ਨਹੀਂ ਸਾਡੀ ਨਿਕਲਦੀ ਪਈ, ਹਨਾ। ਤੇ ਹੁਣ ਇਹਨਾਂ ਗਲੀਆਂ ਦੇ ਵਿੱਚੋਂ ਦੀ ਗੱਡੀ ਲੈ ਕੇ ਜਾਣੀ ਬੜੀ ਮੁਸ਼ਕਲ ਆ, ਨਾਲ ਰਾਸ਼ਨ ਦੇ ਭਰ। ਪੂਰੀ ਕੋਸ਼ਿਸ਼ ਕਰਦੇ ਪਏ ਆ ਥਾਂ ਥਾਂ ਤੇ, ਜਿੱਦਾਂ ਪੁਲਿਸ ਆ ਉਹ ਵੀ ਵਿਚਾਰੇ ਸਫਾਈ ਕਰਦੇ, ਉਹ ਕਹਿੰਦੇ ਸਾਨੂੰ ਪ੍ਰੋਬਲਮ ਆਉਂਦੀ ਆ, ਤੁਸੀਂ ਇਦਾਂ ਗੱਡੀਆਂ ਲੈ ਕੇ ਜਿੱਦਾਂ ਵਾ ਕਰਦੇ ਆ। ਤੇ ਅਸੀਂ ਆਪਣੇ ਪਰਿਵਾਰਾਂ ਦੀ ਮਦਦ ਕਰਨੀ ਚਾਹੁੰਦੇ ਆ, ਕੋਸ਼ਿਸ਼ ਕਰ ਰਹੇ ਆ। ਇੱਕ ਵਲੰਟੀਅਰ ਸਾਡੇ ਦੇ ਬੜੀ ਪ੍ਰੋਬਲਮ ਦੇ ਵਿੱਚ ਸੀਗਾ ਤੇ ਉਹ ਕਾਫੀ ਲੋਕੇਸ਼ਨਾਂ ਬਣਾ ਕੇ ਲੱਗੇ ਹੋਏ ਆ। ਇੱਥੋਂ ਦੀ ਗੱਡੀਆਂ ਨਹੀਂ ਲੰਘਣ ਦਿੰਦੇ, ਪਰ ਕੋਸ਼ਿਸ਼ ਕਰ ਰਹੇ ਆ। ਨਾਲ ਸਾਰੇ ਸਿੰਘ ਤੁਰ ਕੇ ਰਾਸ਼ਨ ਲੈ ਕੇ ਲੱਗੇ ਆ, ਪਰ ਅਸੀਂ ਪਹੁੰਚਾਂਗੇ ਜ਼ਰੂਰ, ਹਰ ਤੱਕ ਪਹੁੰਚਾਂਗੇ।
ਸਾਨੂੰ ਸਮਾਂ ਦਿਓ, ਸਮਾਂ ਦਿਓ, ਸਮਾਂ ਦੇਵੋ।
ਹਰ
punjabi ਜਿਹੜੇ ਪਰਿਵਾਰ ਨੇ ਉਹ ਸਮਾਂ ਦੇਣ ਸਾਨੂੰ, ਅਸੀਂ ਹਰੇਕ ਤੱਕ ਪਹੁੰਚਾਂਗੇ।
ਕੋਈ ਪਰਿਵਾਰ ਨਹੀਂ ਰਹੇਗਾ ਅਸੀਂ।
ਕੋਈ ਪਰਿਵਾਰ ਨਹੀਂ ਰਹੇਗਾ ਜਿੱਥੇ ਨਹੀਂ ਪਹੁੰਚਾਂਗੇ, ਭਾਵੇਂ ਸਾਨੂੰ ਤੁਰ ਕੇ 5-5 ਕਿਲੋਮੀਟਰ ਜਾਣਾ ਪਏ, ਪਹੁੰਚਾਂਗੇ ਜ਼ਰੂਰ ਤੁਹਾਡੇ ਤੱਕ। ਇਹਨਾਂ ਸਾਡੇ ਨਾਲ ਨਾਰਾਜ਼ ਨਾ ਹੋਵੋ, ਕਿਉਂਕਿ ਪੁਲਿਸ ਬਿਲਕੁਲ ਨਹੀਂ ਲੰਘਣ ਦਿੰਦੀ। ਵੇਖੋ ਰਸਤੇ ਕਿੱਦਾਂ ਬੰਦ ਪਏ ਆ, ਵਿਖਾਓ।
ਇਹਨਾਂ ਗਲੀਆਂ ਦੇ ਵਿੱਚ ਬਹੁਤ ਨੁਕਸਾਨ ਹੋਇਆ, ਇੱਥੋਂ ਦੀ ਗੱਡੀਆਂ ਨਹੀਂ ਲੰਘ ਸਕਦੀਆਂ, ਪਰ ਸਾਡੇ ਲਈ ਵੀ ਜ਼ਿਆਦੀ ਕੁਆਂਟੀਟੀ ਦੇ ਵਿੱਚ 2-2, 2.5-2.5, 3-3 ਕਿਲੋਮੀਟਰ ਤੁਰਨਾ ਰਾਸ਼ਨ ਲੈ ਕੇ ਤੇ ਥੋੜਾ ਸਮਾਂ ਲੱਗਦਾ। ਇੱਕ ਆ ਪੁਲਿਸ ਵਾਲੇ ਵੀ ਸਹੀ ਰੋਕ ਰਹੇ ਆ ਸਾਨੂੰ, ਇੱਧਰ ਗੱਡੀਆਂ ਲਿਆਉਣੀਆਂ ਬੜੀਆਂ ਮੁਸ਼ਕਲ ਆ।
Thank you, six.
ਲੱਗੇ ਹੋਏ। ਕਿਹੜਾ ਕਾਈ ਇਹ ਆ ਵੀ? ਹੁਣ ਇਸ ਤੋਂ ਬਾਅਦ ਤਿੰਨ ਐਡਰੈਸ ਹੋਰ ਰਹਿ ਗਏ ਨਾ, ਤਿੰਨ ਲੋਕੇਸ਼ਨਾਂ ਹੋਰ ਰਹਿ ਗਈਆਂ ਸਾਡੇ ਕੋਲ ਜਿਨ੍ਹਾਂ ਤੱਕ ਪਹੁੰਚਣਾ ਆ। ਨਹਿਰ ਪਾਰ ਕਰਨੀ ਪੈਣੀ ਆ ਇਹਨਾਂ ਰਸਤਿਆਂ ਦੇ ਵਿੱਚ ਦੀ। ਹੁਣ ਜਿਹੜਾ ਪਰਿਵਾਰ ਹੈ ਜਿਹਦੇ ਕੋਲ ਲੈ ਕੇ ਜਾਣਾ ਵਾ ਰਾਸ਼ਨ, ਉਹ ਪਰਿਵਾਰ ਜਿਹੜਾ ਵਾ, ਉਹ ਪਰਿਵਾਰ ਆ ਜਿਹੜਾ ਵਾ ਉਹ ਉਸ ਨਹਿਰ ਤੋਂ ਪਰਲੇ ਬੰਨੇ ਆ ਤੇ ਉੱਥੇ ਤੱਕ ਪਹੁੰਚਣਾ ਵਾ। ਆ ਨਹਿਰ ਆ, ਨਹਿਰ ਟੱਪ ਕੇ ਪਰਲੇ ਬੰਨੇ ਆ ਪਰਿਵਾਰ ਆਪਣਾ ਜਿੱਥੇ ਜਾਣਾ ਅਸੀਂ। ਅਸੀਂ
ਤੁਸੀਂ ਉਸ ਗੁਰੂ ਦੇ ਬੱਚੇ ਹੋ ਜਿਨ੍ਹਾਂ ਗੁਰੂਆਂ ਨੇ ਸਰਬੱਤ ਦੇ ਭਲੇ ਦਾ ਉਪਦੇਸ਼ ਦਿੱਤਾ ਹੈ।
ਨਹੀਂ, ਤੁਸੀਂ ਏਦਾਂ ਇਮੋਸ਼ਨਲ ਨਾ ਹੋਵੋ, ਅਸੀਂ ਸਾਡਾ ਫਰਜ਼ ਆ, ਤੁਸੀਂ ਸਾਡੇ ਨਾਲ ਹੋ, ਸਾਡਾ ਫਰਜ਼ ਹੈ ਤੁਹਾਨੂੰ ਸਭ ਕੁਝ ਪਹੁੰਚਾਉਣਾ।
ਤੁਸੀਂ ਇਮੋਸ਼ਨਲ ਨਹੀਂ ਹੋਣਾ, ਇਹ ਸਾਡਾ, ਤੁਸੀਂ ਲੋੜਵੰਦ ਨਹੀਂ, ਤੁਸੀਂ ਮਜਬੂਰੀ ਚੋਂ, ਮਜਬੂਰੀ ਦੇ ਵਿੱਚ ਆਹ ਰੋਡ ਕ੍ਰਾਸ ਕਰਨਾ ਕੋਈ ਖਾਲਾ ਜੀ ਦਾ ਵਾੜਾ ਨਹੀਂ, ਉਹ ਪੁਲ ਟੱਪਣਾ, ਨਹਿਰਾਂ ਲੰਘ ਕੇ ਆਉਣਾ, ਥੱਲਿਓਂ ਦੀ ਆਉਣਾ, ਪਾਣੀ ਗੋਡੇ ਗੋਡੇ ਪਾਣੀ ਆ।
ਬਿਲਕੁਲ। ਤੁਸੀਂ ਇੱਕ ਮਿੰਟ ਲਈ ਆਪਣੇ ਪਰਿਵਾਰਾਂ ਨੂੰ ਨਾ ਆਪਣਾ ਮੈਸੇਜ ਦਿਓ ਵੀ ਕਿਹੜੇ ਹਾਲਾਤ 'ਚ ਤੁਸੀਂ ਰਹਿ ਰਹੇ ਹੋ, ਦੱਸੋ।
ਮੈਂ ਸਭ ਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਇੱਥੇ ਇੰਨੀ ਬੁਰੀ ਹਾਲਤ ਸੀ। ਭਾਈ ਸਾਹਿਬ ਪਰਸੋਂ ਵੀ ਚੌਥ ਵੀ ਆਏ ਨੇ। ਇੱਥੇ ਸੜਕਾਂ ਤੇ 25 ਗੱਡੀਆਂ ਖੜੀਆਂ ਸੀ ਸੜਕ ਦੇ ਉੱਤੇ, ਵਿਚਾਰੇ ਪਹਾੜ ਦੇ ਉੱਤੇ ਚੜ੍ਹ ਕੇ ਇਹਨਾਂ ਨੇ ਬੜੀ ਮੁਸ਼ਕਲ ਸਾਨੂੰ ਪੁਲਿਸ ਵਾਲਿਆਂ ਦੇ ਹੱਥ ਰਾਸ਼ਨ ਭੇਜਿਆ ਹੈ। ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਾਕੀ ਇਹਨਾਂ ਦਾ ਵੀ ਅਸੀਂ ਹੌਸਲਾ ਵਧਾਈ ਦੇਈਏ, ਅਸੀਂ ਇਹਨਾਂ ਦੇ ਨਾਲ ਤੁਰੀਏ। ਇਹ ਗੁਰੂ ਆਪਣੀ ਕੌਮ ਦੀ ਸੇਵਾ ਕਰ ਰਹੇ ਨੇ, ਬੜੀ ਵਧੀਆ ਨਿਭਾ ਰਹੇ ਨੇ। ਇਹ ਸਾਰਿਆਂ ਲਈ ਕਰਦੇ ਪਏ ਨੇ, ਹਿੰਦੂ, ਮੁਸਲਿਮ, sikh, ਈਸਾਈ, ਜੋ ਵੀ ਮੇਰੇ ਭਾਈ ਸੁਣਦੇ ਹੋਣ ਉਹ ਸਾਰੇ ਇਹਨਾਂ ਨੂੰ ਫੋਨ ਕਰੋ, ਕਾਲ ਕਰੋ।
ਬੱਤੀ ਦਾ ਓਏ
ਸ਼ਰਮਾਉਣ ਵਾਲੀ ਕੋਈ ਗੱਲ ਜੀ, ਅੱਜ ਔਖੀ ਘੜੀ ਸਾਡੇ ਤੇ ਆਈ ਹੈ।
ਹਾਂ, ਨਹੀਂ, ਗੱਲ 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 ਮਾਰ ਚਲੋ।
ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਇਹਨਾਂ ਦਾ ਸਾਥ ਦਈਏ। ਤੇ ਬਾਕੀ ਮੈਂ ਭਾਜੀ ਹੋਰਾਂ ਦਾ ਦੋ ਵਾਰੀ ਆਏ ਨੇ, ਮੈਂ ਬਿਆਨ ਨਹੀਂ ਕਰ ਸਕਦੀ, ਪਰ ਅਸੀਂ ਬਹੁਤ ਪਰੇਸ਼ਾਨ ਸੀਗੇ। 4 ਦਿਨ ਅਸੀਂ ਔਖੇ ਬੜੇ ਰਹੇ ਹਾਂ, ਲਾਈਟ ਪਾਣੀ ਤੋਂ। ਅਸੀਂ ਬ੍ਰੈਡ ਖਾ ਕੇ ਸਵੇਰੇ ਗੁਜ਼ਾਰਾ ਕਰਦੇ ਸੀ, ਰਾਤ ਨਮਕ ਵਾਲੀਆਂ ਰੋਟੀਆਂ ਖਾਂਦੇ ਰਹੇ ਹਾਂ। ਫਿਰ ਅਸੀਂ ਇਹਨਾਂ ਨੂੰ ਹਾਰ ਕੇ ਅਸੀਂ ਫੋਨ ਕੀਤਾ ਕਿ ਸਾਡੀ ਮਤਲਬ ਕਿਸੇ ਨੂੰ ਗੁਰਦੁਆਰਾ ਸਾਹਿਬ ਦਾ ਤੂੰ ਮੈਨੂੰ ਕਿਸੇ ਦਾ ਫੋਨ ਆਇਆ ਹੈ, ਘਰ ਦੇ ਕੋਲ ਕੋਲ ਲਾਗੇ ਫੈਮਿਲੀ ਦਾ ਫੋਨ ਆਇਆ ਕਿ ਤੁਹਾਡਾ ਭਾਈ ਕੁੜਤਾ ਰੁੜ ਗਿਆ। ਫਿਰ ਮੈਂ ਉਹਨਾਂ ਨੂੰ ਆਪਣਾ ਦੱਸਿਆ ਵੀ ਅਸੀਂ ਪਰੇਸ਼ਾਨ ਬਹੁਤ ਹਾਂ, ਅਸੀਂ ਇੰਡੀਅਨ ਖਾਣਾ ਨਹੀਂ ਸਾਨੂੰ ਮਿਲਦਾ ਪਿਆ।
ਫਿਰ ਭਾਈ ਸਾਹਿਬ ਆਏ ਨੇ, ਭਾਈ ਅਮਰੀਕ ਸਿੰਘ ਜੀ, ਭਾਈ ਲਾਭ ਸਿੰਘ ਜੀ, ਸਾਰਿਆਂ ਦਾ ਵਿੱਚ ਯੋਗਦਾਨ ਹੈ ਤੇ ਸਭ ਦਾ ਪ੍ਰਮਾਤਮਾ ਭਲਾ ਕਰੇ। ਬਾਕੀ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ ਰੱਬ, ਸਭ ਦੀ ਸੇਵਾ ਕਰਨ ਦਾ ਮੌਕਾ ਪ੍ਰਮਾਤਮਾ ਹੋਰ ਦੇਵੇ ਇਹਨਾਂ ਨੂੰ।
ਠੀਕ ਹੈ, ਤੁਸੀਂ ਹੌਸਲਾ ਰੱਖੋ, ਅਸੀਂ ਸਾਰੇ ਨਾਲ ਆ।
ਭੈਣ ਜੀ, ਅਸੀਂ ਇਕੱਲੇ ਨੀਗਾ, ਮੈਂ ਅਮਰੀਕ ਸਿੰਘ ਇਕੱਲਾ ਨਹੀਂ ਆ, ਸਾਰੀ ਸਪੇਨ ਦੀ
ਪੂਰਾ ਸਪੇਨ ਦਾ ਪੂਰਾ
ਆ
ਸੰਗਤ ਖੜੀ ਹੈ ਤੁਹਾਡੇ।
ਸਪੇਨ ਕੋਈ ਨਹੀਂ ਪਤਾ ਨਹੀਂ
ਭਾਈ ਸਾਹਿਬ ਹੋਰਾਂ ਦਾ ਮੈਨੂੰ ਨਾਮ ਦਾ ਨਹੀਂ ਪਤਾ,
ਪ੍ਰਿੰਸ
ਪ੍ਰਿੰਸ ਪੂਰਾ ਇਹ ਅੰਗਰੇਜ਼ ਭਾਜੀ ਹੈ ਔਰ ਗਿੱਲ ਭਾਜੀ,
ਪ੍ਰਿੰਸ ਭਾਜੀ, ਬਾਕੀ ਅੰਗਰੇਜ਼ ਭਾਜੀ ਔਰ ਗਿੱਲ ਵੀਰ ਜੀ, ਇਹ ਸਾਰੇ ਆਏ ਨੇ, ਬਹੁਤ ਹੌਸਲਾ ਦਿੱਤਾ ਇਹਨਾਂ ਨੇ, ਅਸੀਂ ਦੱਸ ਨਹੀਂ ਸਕਦੇ।
ਗਿੱਲ ਵੀਰ ਜੀ।
ਰੱਬ ਨੂੰ ਅੱਗੇ ਅਰਦਾਸ ਜ਼ਰੂਰ ਕਰਾਂਗੇ, ਪਰਮਾਤਮਾ ਤੂੰ ਜਾਣੀ ਜਾਣ ਹੈ, ਇਹ ਸੇਵਾ ਨਿਭਾ ਰਹੇ ਨੇ ਬਹੁਤ ਵਧੀਆ ਤਰੀਕੇ ਨਾਲ।
ਕੋਈ ਗੱਲ ਨੀ, ਸੱਚੇ ਪਾਤਸ਼ਾਹ ਕਿਰਪਾ ਕਰਨ ਬਸ।
ਸਾਰੇ ਇਹਨਾਂ ਦਾ ਸਾਥ ਦਈਏ, ਇਹਨਾਂ ਨੂੰ ਫੋਨ ਕਰੋ।
ਕਿਸੇ ਵੀ ਚੀਜ਼ ਦੀ ਜ਼ਰੂਰਤ ਹੋਵੇ ਬੇਝਿਜਕ ਫੋਨ ਕਰਨਾ, ਅਸੀਂ ਇੱਥੇ ਹੀ ਹਾਂ ਮਹੀਨਾ ਇੱਕ।
ਹਾਂਜੀ।
ਅਸੀਂ ਇੱਥੇ ਆਪਣਾ ਜਿਹੜਾ
ਉਦਣ ਇਸੇ ਪਰਿਵਾਰ ਕੋਲ ਆਏ ਸੀਗੇ ਤੇ ਇੰਨਾ ਕੁ ਜ਼ਿਆਦਾ ਵਿਚਾਰੇ ਇਮੋਸ਼ਨਲੀ ਹੋ ਗਏ ਕਿ ਭੈਣ ਜੀ ਹੁਣੀ ਬਿਮਾਰ ਹੋ ਗਏ। ਰੋਡ ਜਿਹੜੀ ਆ ਬਹੁਤ ਬੁਰੀ ਹਾਲਤ ਆ ਤੇ ਆਹ ਹਾਲਾਤ ਆ ਰੋਡ ਦੇ। ਰਸਿਆ ਆਰਮੀ ਪੁਲਿਸ ਲੱਗੀ ਆ ਇਸ ਰੋਡ ਦੇ ਉੱਤੇ। ਇੰਨੀਆਂ ਗੱਡੀਆਂ ਸੀ, ਇਹ ਗੱਡੀ ਗਲੀਆਂ ਸਟਕ ਹੋਈਆਂ ਸੀਗੀਆਂ ਤੇ ਕੋਈ ਵੀ ਬੰਦਾ ਲੰਘ ਨਹੀਂ ਸਕਦਾ ਸੀਗਾ। ਹੁਣ ਸਾਨੂੰ ਪ੍ਰੋਟੈਕਸ਼ਨ ਸਿਵਲ ਵਾਲਿਆਂ ਨੇ ਤੇ ਪੁਲਿਸ ਵਾਲਿਆਂ ਨੇ ਸਪੈਸ਼ਲ ਸਾਨੂੰ ਦਿੱਤਾ ਕਿ ਤੁਸੀਂ ਇੰਨੀ ਮਿਹਨਤ ਕਰਦੇ, ਇਦੋਂ 6-6 7-7 ਕਿਲੋਮੀਟਰ ਆਟੇ ਦੀਆਂ ਬੋਰੀਆਂ ਰੱਖ ਰੱਖ ਕੇ ਤੁਰੇ ਫਿਰਦੇ ਆ, ਲਿਆਓ ਤੁਹਾਡੀ ਮਦਦ ਕਰੀਏ। ਸਾਨੂੰ ਮੋਹਰੇ ਕਰਕੇ ਤੋਰਿਆ ਉਹਨਾਂ ਨੇ ਤੇ ਸੰਗਤ ਦਾ ਧੰਨਵਾਦ ਕਰਦੇ ਆ ਜਿਹੜੇ ਸਾਨੂੰ ਭੇਜਦੇ ਨੇ। ਇਹ ਵੀਡੀਓ ਬਣਾਉਣ ਦਾ ਕਾਰਨ ਇਹ ਆ ਕਿਉਂਕਿ ਉਹ ਭੈਣ ਜੀ ਹੁਣੀ ਆਪ ਲੋਕਾਂ ਨੂੰ ਦੱਸਣਾ ਚਾਹੁੰਦੇ ਨੇ ਕੀ ਹਾਲਾਤ ਉਹਨਾਂ ਦੇ ਰਹੇ ਨੇ ਤੇ ਬਰਬਾਦ ਹੋ ਗਿਆ, ਸਿਸਟਮ ਫੇਲ ਹੋ ਗਿਆ, ਆਰਮੀ ਪੁਲਿਸ ਸਪੇਨ ਦੀ ਸਾਰੀ ਲੱਗੀ ਲੱਗੀ ਹੋਈ। ਦੇਵ
ਇਹ ਟੀਚਰ ਹੀ ਉਹਨਾਂ ਦਾ ਫੈਮਿਲੀ ਪਰਿਵਾਰ ਵੀ ਵੇਖੋ ਉਹਨਾਂ ਦਾ।
ਹਾਂ ਬਾਜੀ ਉਧਰ ਦੀ।